ਬਹੁਤ ਚੰਗਾ ਝੋਟਾ। ਨੌਵੇਂ ਨੰਬਰ ਤੇ ਆ ਜੀ ਤੇਤੀ ਨੰਬਰ। ਦਸਵੇਂ ਸੱਜਣਾ ਕਿੱਥੋਂ ਹੈ? ਨੰਗਲ ਖੁਰਦ ਪਿੰਡ ਆ ਤੇ ਕਿਹਦਾ? ਹਿਸਾਰ ਦੀ ਯੂਨੀਵਰਸਿਟੀ ਦਾ ਜੀ। ਬਹੁਤ ਬਹੁਤ ਮੁਬਾਰਕਾਂ ਸੱਜਣਾ। ਕੀ ਨਾਂ ਤੇਰਾ? ਸੁਖਜੀਤ ਸਿੰਘ ਸਾਧੂ ਨੂੰ ਫੋਟੋ ਭੇਜ ਦੇ ਕੇ ਆਪਣਾ ਝੋਟਾ ਜਿੱਤ ਗਿਆ। ਲਓ ਵੀ ਤੁਸੀਂ ਐਂ ਕਰੋ ਜੀ, ਉੱਥੇ ਸਟੇਜ ਕੋਲ ਰਿੰਗ ਤੇ ਲਈ ਚੱਲੋ ਜੀ ਉਹਨਾਂ ਨੂੰ, ਉੱਥੇ ਜਾ ਕੇ YouTube ਵਾਲਿਆਂ ਨੂੰ ਇੰਟਰਵਿਊ ਦੇਈ ਚੱਲੋ, ਮੈਂ ਭੇਜੀ ਜਾਂਦਾ ਮਗਰ ਮਗਰ। ਲੈ ਵੀ ਅੱਠਵੇਂ ਵਾਲਾ ਆ ਜੇ, ਛੱਬੀ ਨੰਬਰ ਆ ਜਾ। ਚੱਲ, ਕਿਹੜੇ ਪਿੰਡੋਂ ਆਇਆ? ਸੰਦੋਏ ਤੋਂ। ਤੇ ਕਿਹਦਾ ਝੋਟਾ? ਅੱਛਾ, ਘਰ ਦਾ ਕੱਟਾ ਹੀ ਸੀ, ਉਹਦਾ ਬੱਚਾ। ਘਰੇ ਪਹਿਲਾਂ ਤੋਂ ਚੰਗੀ ਨਸਲ ਪਾਲਦੇ ਆ ਤੁਸੀਂ, ਠੀਕ ਆ। ਤੇਰੀ ਮਾਂ ਮਾਂ ਘਰੇ ਚੰਗਾ ਦੁੱਧ ਦਿੰਦੀ ਆ? ਕਿੰਨਾ? ਸੋਲਾਂ ਲੀਟਰ ਦੁੱਧ ਦਿੰਦੀ ਆ ਇਹਦੀ ਮਾਂ। ਬਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੇ ਤੁਸੀਂ ਐਂ ਕਰੋ, ਰਿੰਗ 'ਚ ਚੱਲੋ ਜੀ, ਉੱਥੇ ਜਾ ਕੇ ਤੇ ਨਾਮ ਲਓ ਆਪਦਾ, ਸਰਟੀਫਿਕੇਟ ਲਓ। ਬਹੁਤ ਬਹੁਤ ਮੁਬਾਰਕਾਂ। ਸੱਤਵਾਂ ਨੰਬਰ ਜੀ ਦਸ। ਆ ਸੀ ਪਹਿਲਾਂ ਹੀ ਆ ਗਿਆ ਸੀ, ਤੈਨੂੰ ਤਾਂ ਫਾਇਦਾ ਹੀ ਬਹੁਤ ਕਰਨਾ ਸੀ ਤੇਰਾ ਤਾਂ ਮੈਂ। ਕਿਹੜੇ ਪਿੰਡੋਂ? ਪੂਰੇ ਪਿੰਡ। ਤੇ ਕਿਹਦਾ ਇਹ? ਕੋਹੇ ਨੂਰ ਦਾ ਬੱਚਾ। ਬਹੁਤ ਬਹੁਤ ਮੁਬਾਰਕਾਂ ਸੱਜਣਾ। ਇਹਦੀ ਮਾਂ ਦਾ ਕੋਈ ਰਿਕਾਰਡ? ਵੀਹ ਲੀਟਰ ਤੋਂ ਪਲੱਸ ਆ, ਘਰੇ ਹੀ ਆ। ਅੱਛਾ, ਉਹਨਾਂ ਲਵੇ ਹੈਗੀ, ਮਾਂ ਹੈਗੀ ਆ, ਮਤਲਬ ਦਿਖਾ ਸਕਦੇ ਆ ਆਪਾਂ। ਉਹ ਵੀ ਕੋਹੇ ਨੂਰ ਦੀ ਆ, ਉਹ ਵੀ ਕੋਹੇ ਨੂਰ ਦੀ ਆ। ਚਲੋ, ਬਹੁਤ ਬਹੁਤ ਮੁਬਾਰਕਾਂ। ਛੇਵਾਂ ਨੰਬਰ ਅੱਠ। ਕੌਣ? ਬਹੁਤ ਤਾਂ ਆ ਗਿਆ ਕੰਮ, ਬਲੱਡ ਤਾਂ ਘਟੀ ਜਾਂਦਾ ਮੈਨੂੰ ਪਤਾ ਤੁਹਾਡਾ। ਕੀ ਕਿਹੜੇ ਪਿੰਡੋਂ ਆਏ ਆ? ਕਿਹੜੇ ਪਿੰਡੋਂ? ਗਿੱਲ ਕਲਾਂ ਪਿੰਡ ਤੋਂ ਆਏ ਆ। ਉਹ ਜਿੱਥੇ ਗੀਤ ਲੱਗਦਾ, ਤੇਰੇ ਬੱਚੋਂ ਗਿੱਲ ਕਲਾਂ ਬਚ ਗਏ ਨੇ ਜਿੰਦਰੇ। ਹਾਂ, ਤੇ ਕਿਹਦਾ ਇਹ? ਕਲੇਰ ਛੀਨੀਆ। ਕਲੇਰ ਦਲੇਰ ਛੀਨੀ ਵਾਲਾ, ਛੀਨੀ ਵਾਲਾ ਪਿੰਡ ਦੇ ਵਿੱਚ ਦਲੇਰ ਝੋਟਾ, ਉਹਦਾ ਬੱਚਾ। ਇਹਦੀ ਮਾਂ ਦਾ ਕੋਈ ਰਿਕਾਰਡ? ਉੱਨੀ ਕਿਲੋ ਇਹਦੀ ਮਾਂ ਦਾ ਰਿਕਾਰਡ ਆ। ਘਰੇ ਆ? ਲੋ ਵੀ ਘਰੇ ਆ। ਲੋ ਵੀ ਸੱਜਣੋ, ਤੁਹਾਡਾ ਕਿਹੜਾ ਪਿੰਡ ਆ? ਗਿੱਲ ਕਲਾਂ। ਗਿੱਲ ਕਲਾਂ ਛੇਵੇਂ ਨੰਬਰ ਤੇ, ਛੇਵੇਂ ਤੇ ਆ ਨਾ? ਪੰਜਵੇਂ ਵਾਲਾ, ਪੰਜਵੇਂ ਵਾਲਾ ਸੋਲਾਂ।
ਹੈ ਸੋਲਾਂ ਵਾਲੇ ਹੈ ਨਹੀਂ? ਹੈਗੇ ਆ। ਕਿਹੜੇ ਪਿੰਡੋਂ ਆ? ਸੰਦੋਆ। ਤੇ ਕਿਹਦਾ ਇਹ? ਇਹ ਬਲੀ ਬੱਦਰੀ ਕਲਾਂ ਵਾਲੇ ਦਾ। ਇਹ ਹਾਜ਼ਰੀ ਹੈਗੀ ਆ ਉਹਦੀ ਹਜੇ ਵੀ। ਜੈ ਸਿੰਘ ਵਾਲੇ ਦਾ, ਸਾਡੇ ਗਵਾਂਢੀ ਦਾ, ਸਾਡੇ ਘਰ ਦਾ ਹੀ ਆ। ਤੇ ਇਹਦੀ ਮਾਂ ਘਰੇ ਹੀ ਆ। ਕੋਈ ਰਿਕਾਰਡ? ਸੋਲਾਂ ਸਤਾਰਾਂ ਕਿਲੋ ਦੁੱਧ ਦਿੰਦੀ ਹੈ। ਮੁਬਾਰਕਾਂ ਸੱਜਣਾ, ਬਹੁਤ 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 ਮੁਬਾਰਕਾਂ। ਲਓ, ਚੌਥੇ ਨੰਬਰ ਵਾਲਾ ਆ ਜਾਓ, ਇਕਤਾਲੀ ਨੰਬਰ। ਉਹ ਇਕਤਾਲੀ ਨੰਬਰ ਠੀਕ ਹੈ, ਹੱਸਦੇ ਆ। ਖੁਸ਼ ਹੋ ਤੁਸੀਂ? ਬਾਗੋ ਬਾਗ ਹੈ। ਸਹੀ ਹੋਇਆ ਨਾ ਕੰਮ?
ਚੌਥੇ ਤੇ।
ਇੱਕ ਕੱਲ ਖੀਰਾ ਹੁਣ ਜਿੱਤ ਗਿਆ। ਤੇ ਇਹ ਕਿਹਦਾ?
ਇਹ ਐਮ ਇੱਕ ਸੌ ਇਕਤਾਲੀ ਦਾ ਜੀ।
ਐਮ ਇੱਕ ਸੌ ਇਕਤਾਲੀ।
ਇਹਦੀ ਮਾਂ ਦਾ ਹੀ ਲਗਭਗ ਪੱਚੀ ਲੀਟਰ ਦਾ ਐਚ ਐਲ ਦੀ ਵੀ ਰਿਕਾਰਡ ਆਈ। ਜਿਹੜੀ ਖੀਰੇ ਦੀ ਬਲੱਡ ਲਾਈਨ ਆਈ, ਆਪਣਾ ਫਸਟ ਆਇਆ ਉਹਦੇ ਨਾਲ ਕ੍ਰਾਸ ਕਰਨ ਵਾਸਤੇ ਇਹ ਚੁਣਿਆ ਸੀ।
ਜੀ। ਅੱਛਾ ਅੱਛਾ, ਉਹ ਇਹ ਅੱਛਾ, ਉਹ ਬਾਈ ਆ ਜਿਹਦੀ ਵੀਡੀਓ ਬਾਹਲੀ ਵਾਇਰਲ ਹੋਈ ਜਾਂਦੀ ਮੇਰੇ ਪੇਜ ਤੇ। ਠੀਕ ਹੈ, ਠੀਕ ਹੈ, ਠੀਕ ਆ।
ਉਹਦੀਆਂ ਭੈਣਾਂ ਤੇ
ਇਹਦੀ ਮਾਂ ਦਾ ਬਾਈ ਆ, ਝੋਟੇ ਦੀ ਮਾਂ ਦਾ ਪੱਚੀ ਲੀਟਰ ਦਾ ਰਿਕਾਰਡ ਆ। ਇਹ ਉਹਦੀ ਮਾਂ ਨੂੰ ਕ੍ਰਾਸ ਕਰਨ ਵਾਸਤੇ ਲਿਆਂਦਾ।
ਉਹਦੀਆਂ ਮਸੇਰ ਭੈਣਾਂ ਜੀ।
ਠੀਕ ਹੈ। ਬੰਦੇ ਘੈਂਟ ਆ ਯਾਰ, ਬੰਦੇ ਤਾਂ ਸਿਰਾ ਬੰਦੇ ਆ ਯਾਰ।
ਇਹ ਘਰ ਤੱਕ ਲਿਆਂਦਾ?
ਲੈ ਕੇ ਆਂਦਾ ਜੀ ਇਹ।
ਕਿੱਥੋਂ?
ਲੈ ਵੀ।
ਇਹ ਮਾਰਾ ਹਰਿਆਣੇ ਚੋਂ ਆਇਆ, ਮਾਨਸੀ ਤੋਂ ਜੀ।
ਤੇ ਤੀਜਾ ਨੰਬਰ ਇੱਕੀ।
ਗੋਲੇ ਵਾਲਾ, ਗੋਲੇ ਵਾਲਾ ਹੈੜੀ। ਆ ਗੋਲੇ ਵਾਲਾ ਤਲਵੰਡੀ ਕੋਲੇ, ਇਹਦੇ ਕੋਲੇ।
ਸਮਝ ਗਿਆ ਗੋਲੇ ਵਾਲਾ, ਹੁਣ ਮੈਂ ਤੁਹਾਡੇ
ਇੱਕੀ।
ਗੋਲੇ ਵਾਲਾ ਸਰ।
ਕਿੱਥੋਂ ਲਿਆਂਦਾ?
ਤਾਂ ਮੱਝਾਂ ਲਾਉਣਾ ਤੁਹਾਡੇ ਗੋਲੇ ਵਾਲਾ ਕੋਰੇ ਨਾਲ ਮਿਲ ਜਾਣਾ, ਮੈਂ ਭੁੱਲ ਗਿਆ।
ਅੱਛਾ, ਮੈਂ ਇਸ ਲਈ ਸੀ ਹਰਿਆਣੇ ਚੋਂ, ਉਹਦਾ ਉਹਦਾ ਰਿਕਾਰਡ ਇਹ ਕਿਹਦਾ ਦੱਸਿਆ? ਇਹ ਤਾਂ ਦੱਸਿਆ ਨਹੀਂ। ਅੱਛਾ, ਇਹ ਬਾਈਆਂ ਦਾ ਦੱਸਿਆ ਨਹੀਂ ਮੈਨੂੰ। ਮੱਝ ਮੱਝ ਦਾ ਜਿਹੜਾ ਰਿਕਾਰਡ ਆ ਉਹ ਅਠਾਰਾਂ ਏ ਤੇ ਇਹ ਮਾਇਆ ਸੀ ਮਗਰ, ਹਜੇ ਤੁਹਾਡੇ ਕੋਲੇ ਆ। ਕਿਹੜਾ ਪਿੰਡ ਆ? ਭੋਪਾਲ। ਇਹ ਤਾਂ ਮੇਰੇ ਹਿਸਾਬ ਨਾਲ ਦੇਸ਼ ਆ ਯਾਰ। ਪਿੰਡ ਕਿਹੜੇ ਜ਼ਿਲ੍ਹੇ ਦਾ ਪਿੰਡ ਆ? ਹਾਂਜੀ, ਨਹੀਂ, ਤੁਹਾਡਾ ਪਿੰਡ ਕਿਹੜੇ ਜ਼ਿਲ੍ਹੇ ਦਾ?
ਮਾਨਸਾ ਜੀ, ਇਹ ਜੋ ਬਾਬਾ ਜੋਗੀ ਪੀਰ ਦੇ ਨਾਲ।
ਭੋਪਾਲ ਪਿੰਡ।
ਬਾਬਾ ਜੋਗੀ ਪੀਰ ਦੇ ਨਾਲ।
ਬਾਬਾ ਜੋਗੀ ਪੀਰ ਦੇ ਨਾਲ ਭੋਪਾਲ ਪਿੰਡ ਆ। ਕੱਟਾ ਬੜਾ ਸਾਈਜ਼ ਸੂਝ ਬੜਾ ਕਮਾਲ ਆ, ਪੂਰੀ ਡੱਬ ਗਈ ਆ ਯਾਰ, ਤੇਰਾ ਗੱਲਬਾਤ ਆ ਯਾਰ, ਨੈਕਸਟ ਲੈਵਲ ਆ। ਹੁਣ ਦੂਜਾ ਰਹਿ ਗਿਆ, ਦੂਜਾ ਦੂਜਾ ਚੌਂਤੀ ਨੰਬਰ ਵਾਲੇ ਨੂੰ ਦੇ ਦੇਣਾ ਦੂਜਾ।
ਸ਼ੁਕਰ ਪਰਮਾਤਮਾ ਦਾ।
ਕਿੰਨੇ ਦਸ ਫਿਰ?
ਕਿਹਾ ਨਾ ਜਿੱਤੂ ਆ, ਮੈਨੂੰ ਪਤਾ ਹੀ ਹੁੰਦਾ।
ਭਾਈ ਕਰ ਦੇਖਦਾ, ਮੈਨੂੰ ਤਾਂ ਪੁਲਿਸ ਵਾਲਾ ਲੱਗਦਾ ਤੂੰ।
ਵੀਰੇ, ਮੈਂ ਪਹਿਲਾਂ ਫੌਜ 'ਚ ਸੀ।
ਅੱਛਾ, ਫਿਰ ਪੁਲਿਸ ਜਾ।
ਹਾਂਜੀ, ਮੈਂ ਬੈਂਕ ਦੀ ਜੋਬ ਕਰਦੇ ਆ। ਹੁਣ ਛੱਬੀ ਕਿਲੋ ਚਾਰ ਸੌ ਲੈਬ ਤੋਲੀ ਆ ਮੈਂ ਇਹਦਾ।
ਛੱਬੀ ਕਿਲੋ ਚਾਰ ਸੌ ਲੈਬ ਤੋਲਿਆ।
ਨੌਰੇ 'ਚ ਖੜਾ ਕੇ ਤੇ ਦੋ ਦੰਦ ਦੋ ਦੰਦ ਝੋਟੀ ਦਲੇਰ ਸਿੰਘ ਵਾਲੇ, ਸਤਾਰਾਂ ਕਿਲੋ ਸੱਤ ਸੌ ਬਹੱਤਰ ਗ੍ਰਾਮ ਐਮ ਇਕਵੰਜਾ ਜੀ ਦਾ ਤੋਲਿਆ ਗਾ।
ਜੀ। ਕਿਹਦਾ ਬੱਚਾ?
ਤੇ ਜੋਗਰਾਜ ਦੀ ਝੋਟੀ ਦਾ ਸੋਲਾਂ ਕਿਲੋ ਅੱਠ ਸੌ ਬਾਰਾਂ ਗ੍ਰਾਮ, ਉਹ ਇੱਥੇ ਹੀ ਲੱਗੀ ਹੋਈ ਆ ਲੈਬ 'ਚ, ਨਿਰਮਲ ਡਾਕਟਰ ਨੇ ਲਾਈ ਹੋਈ ਆ ਇੱਥੇ, ਨਿਰਮਲ ਡਾਕਟਰ ਨਾਲ ਦਲੇਰ ਸਿੰਘ ਵਾਲੇ ਤੋਂ।
ਜਿਹੜੇ ਜੱਜ ਆ ਤੇਰੇ ਕਿਤੇ ਹਲਕੇ ਫੁਲਕੇ ਨਹੀਂ, ਕਿਤੇ ਤੈਨੂੰ ਡਰ ਗਏ ਹੋਣ ਪੁਲਿਸ ਵਾਲੇ ਦਾ?
ਐਂ ਕਿਵੇਂ ਡਰ ਜਾਣਗੇ ਬਾਈ, ਮਿਹਨਤ ਨੂੰ ਸਲਾਮ ਹੁੰਦੀ ਆ, ਠੀਕ ਆ।
ਮੈਨੂੰ ਦੇਖ ਲੈਣ ਦੇ ਕਿਵੇਂ ਆ ਗੱਲਬਾਤ।
ਆ ਮਿਹਨਤ ਨੂੰ ਸਲਾਮ ਹੋਊਗੀ, ਐ ਨਹੀਂ।
ਨਹੀਂ ਨਹੀਂ, ਸਿਰਾ ਗੱਲਬਾਤ ਆ ਬਈ, ਇਹਦਾ ਬਰੀਡ ਜਿੱਤੀ ਆ। ਸਿਰਾ ਬਈ ਤੇਰਾ ਝੋਟਾ ਸਿਰਾ। ਹੁਣ ਪਹਿਲਾ ਕਿਹਨੂੰ ਦੇਗੇ? ਪੰਦਰਾਂ ਨੰਬਰ ਸਿਰਾ। ਓਏ ਹੁਣ ਲੜ ਕੇ ਲੱਗ ਗਏ। ਪੰਦਰਾਂ ਨੰਬਰ, ਪੰਦਰਾਂ ਨੰਬਰ। ਮੈਂ ਵੇਖ ਲਿਆ ਯਾਰ, ਕਿਤੇ ਗਲਤ ਤਾਂ ਨਹੀਂ। ਪੰਦਰਾਂ ਨਹੀਂ ਯਾਰ, ਪੰਦਰਾਂ ਹੀ, ਪੰਦਰਾਂ ਹੀ। ਕਿਹੜੇ ਪਿੰਡੋਂ ਆਇਆ?
ਬਰੇਟਾ ਪਿੰਡ।
ਬਰੇਟੇ ਪਿੰਡ ਤੋਂ ਆਇਆ। ਤੇ ਕਿਹਦਾ?
ਇਹ ਬਾਜ ਬੁੱਲ ਦਾ।
ਬਾਜ ਬੁੱਲ ਦਾ।
ਕ੍ਰਾਂਤੀ ਮੱਝ ਦਾ ਬਾਜ।
ਕ੍ਰਾਂਤੀ ਮੱਝ ਦਾ, ਕ੍ਰਾਂਤੀ ਮੱਝ ਜਿਹੜੀ ਮਤਲਬ ਸਹੀ ਮੱਝ ਸੀ।
ਹਾਂਜੀ, ਦਾਦੀ ਬੀਬੋ ਆ ਜੀ।
ਜੀ।
ਅਠਾਈ ਕਿਲੋ ਛੇ ਸੌ ਚਾਲੀ ਗ੍ਰਾਮ ਦਾ ਰਿਕਾਰਡ ਆ ਜੀ ਉਹਦਾ।
ਇਹਦੀ ਪੜਦਾਦੀ।
ਪੜਦਾਦੀ ਹੋ ਗਈ ਇਹਦੀ।
ਤੇ ਕ੍ਰਾਂਤੀ ਮੱਝ ਦਾ ਰਿਕਾਰਡ ਬਹੁਤ ਕਮਾਲ ਰਿਹਾ। ਉਹ ਸ਼ਾਇਦ ਉਹਨੂੰ ਲਿਵਿੰਗ ਪਤਾ ਨਹੀਂ ਲੈਜੈਂਡ ਦਾ, ਪਤਾ ਨਹੀਂ ਐਵੇਂ ਕੋਈ ਸੀ ਅਵਾਰਡ ਉਹਦੇ ਕੋਲ। ਹਾਂ, ਆਲ ਟਾਈਮ ਵਿਨਰ ਦਾ ਰਿਕਾਰਡ, ਆਲ ਆਲ ਟਾਈਮ ਕ੍ਰਾਂਤੀ ਦਾ।
ਤੇ ਮਾਂ ਕੁੜੀ ਵੀ ਚੰਗਾ ਰਿਕਾਰਡ ਆ ਜੀ।
ਤੁਸੀਂ ਇੱਕ ਗੱਲ ਦੇਖੋ, ਹੁਣ ਜੱਜ ਸਾਹਿਬਾਨਾਂ ਨੇ ਇਹਦੀ ਮਾਂ ਤਾਂ ਨਹੀਂ ਪੁੱਛੀ, ਤੇ ਤੁਸੀਂ ਦੇਖੋ ਵੀ ਆਲ ਟਾਈਮ ਵਿਨਰ ਇਹਦੀ ਮਾਂ, ਇਹ- ਇਹਦੀ ਦਾਦੀ ਦਾਦੀ। ਤੇ ਤੁਸੀਂ ਦੇਖੋ ਵੀ ਉਹਨਾਂ ਨੇ ਫਿਰ ਜਦ ਉਹਨਾਂ ਨੇ ਨਸਲ ਕਿਵੇਂ ਪਰਖੀ, ਉਹਨਾਂ ਦੀ ਉਹਨਾਂ ਦੀ ਜੱਜਮੈਂਟ ਕਿੱਡੀ ਆ ਕਿ ਜਦ ਇਹਦੇ ਪਿੱਛੇ ਦੁੱਧ ਵਾਲਾ ਖਾਨਦਾਨ ਖੜਾ, ਦੁੱਧ ਵਾਲਾ ਖਾਨਦਾਨ ਇਹੋ ਜਿਹਾ ਹੁੰਦਾ, ਹੱਡ ਪੈਰ ਇਹੋ ਜਿਹਾ ਹੁੰਦਾ। ਇਹ ਕਿੱਡੀ ਜੱਜਮੈਂਟ ਆ ਹੈ, ਕਿੱਡੀ ਵੱਡੀ ਗੱਲ ਆ ਯਾਰ। ਕਿੰਨੀ ਸਮਝ ਹੋਊਗੀ ਉਹ ਜੱਜਾਂ ਨੂੰ, ਕਿੰਨੀ ਅਕਲ ਹੋਊਗੀ। ਕਮਾਲ ਆ ਬਈ, ਸਲੂਟ ਆ ਤੁਹਾਡੀ ਜੱਜਮੈਂਟ ਨੂੰ ਦਿੱਤੀ ਤੇ ਖੁਸ਼ ਹੋ ਤੁਸੀਂ?
ਹਾਂਜੀ, ਬਹੁਤ।
ਕੋਈ ਸ਼ਿਕਾਇਤ ਤਾਂ ਨਹੀਂ?
ਨਹੀਂ ਜੀ, ਕੋਈ ਸ਼ਿਕਾਇਤ ਨਹੀਂ।
ਮੈਂ ਨੰਬਰ ਦੁਬਾਰਾ ਦੇਖ ਲਾਂ ਯਾਰ, ਪੰਦਰਾਂ ਨਹੀਂ ਲੱਗਦੇ ਉਹ, ਪੰਦਰਾਂ ਹੀ। ਠੀਕ ਆ, ਪੰਦਰਾਂ ਹੀ। ਓਕੇ, ਠੀਕ ਆ।